ਪਤਿਗੜ ਸਾਹਿਬ ਦੇ ਪਿੰਡ ਤਲਾਣੀ ਦਾ ਦੇ ਸਰਕਾਰੀ ਹਾਈ ਸਮਾਰਟ ਸਕੂਲ ਦੇ ਅਧਿਆਪਕ ਦੀ ਕੀਤੀ ਬਦਲੀ ਨੂੰ ਲੈ ਕੇ ਪਿੰਡ ਵਾਸੀਆਂ ਦੇ ਵਿੱਚ ਰੋਸਤਾ ਮਾਹੌਲ ਬਣਿਆ ਹੋਇਆ ਹੈ ਜਿਸ ਦੇ ਚਲਦਿਆਂ ਉਹਨਾਂ ਦੇ ਵੱਲੋਂ ਸਕੂਲ ਦੇ ਗੇਟ ਅੱਗੇ ਤਰਨਾ ਪ੍ਰਦਰਸ਼ਨ ਕੀਤਾ ਗਿਆ ਸਕੂਲ ਦੇ ਸਾਹਮਣੇ ਇਕੱਠੇ ਹੋ ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਅਧਿਆਪਕ ਦੀ ਬਦਲੀ ਨੂੰ ਰੋਕਿਆ ਜਾਵੇ ਉਤ ਹੀ ਪਿੰਡ ਵਾਸੀਆਂ ਦਾ ਇਹ ਵੀ ਕਹਿਣਾ ਹੈ ਕਿ ਪੰਜਾਬੀ ਦੇ ਅਧਿਆਪਕ ਜਿਨ੍ਹਾਂ ਦੀ ਬਦਲੀ ਕੀਤੀ ਗਈ ਹੈ ਉਹ ਕਾਫੀ ਗਲਤ ਹੈ ਕਿਉਂਕਿ ਜਿਸ ਅਧਿਆਪਕਾ ਦੀ ਬਦਲੀ ਕੀਤੀ ਗਈ ਹੈ ਉਸ ਦੇ ਵੱਲੋਂ ਬੱਚਿਆਂ ਨੂੰ ਕਾਫੀ ਲੰਬੇ ਸਮੇਂ ਤੋਂ ਇਸ ਸਕੂਲ ਦੇ ਵਿੱਚ ਸਿੱਖਿਆ ਦਿੱਤੀ ਜਾ ਰਹੀ ਹੈ ਤੇ ਨਾਲ ਹੀ ਨਾਲ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜੇਕਰ ਅਧਿਆਪਕਾ ਦੀ ਬਦਲੀ ਨਹੀਂ ਰੋਕੀ ਗਈ ਤਾਂ ਆਉਣ ਵਾਲੇ ਸਮੇਂ ਵਿੱਚ ਉਨ੍ਹਾਂ ਦੇ ਵੱਲੋਂ ਸੰਗਰਸ਼ ਹੋਰ ਤਿੱਖਾ-ਤਿੱਖਾ ਜਾਵੇਗਾ ਅੱਜ ਪਿੰਡ ਵਾਸੀ ਸਾਰੇ ਇਕੱਠੇ ਹੋਏ ਨੇ ਔਰ ਸਾਨੂੰ ਸੱਦਿਆ ਗਿਆ ਹੈ ਕਿ ਸਾਡੀ ਇੱਕ ਸਿਮਾ ਮੈਡਵਿਟੀਚਰ ਜੋ ਕਿ ਅੱਜ 20 ਸਾਲਾਂ ਦੇ ਇਸ ਸਕੂਲ ਦੇ ਵਿੱਚੋਂ ਪੜਾ ਰਹੇ ਨੇ ਤੋ ਸਾਡੇ ਬੱਚੇ ਵੀ ਉਹਨਾਂ ਦੇ ਕੋਲ ਪੜ੍ਹੇ ਨੇ ਤੇ ਅੱਜ ਬੱਚੇ ਜਿਹੜੇ ਉਹਨਾਂ ਕੋਲ ਪੜ੍ਹੇ ਨੇ ਉਹ ਚੰਗੇ ਕੰਮ ਆ ਕੋਈ ਨੌਕਰੀ ਲੱਗਿਆ ਕੋਈ ਕਿਸੇ ਕਿਉਂਕਿ ਜੇ ਟੀਚਰ ਵਧੀਆ ਹੈ ਤਾਂ ਇਹ ਸਾਰਾ ਪਿੰਡ ਇਕੱਠਾ ਹੋਇਆ ਕਿ ਸਾਡੀ ਜਿਹੜੀ ਸੀਮਾ ਮੈਡਮਾਂ ਤੇ ਪਾਲਕੀ ਮੈਡਮਾਂ ਉਹਨਾਂ ਨੂੰ ਵਾਪਸ ਲੈ ਜਾਵੇ ਕਿਉਂਕਿ ਉਹਨਾਂ ਦੇ ਬਿਨਾ ਸਾਡੇ ਬੱਚੇ ਵੀ ਜਿਹੜੇ ਹੈਗੇ ਉਹ ਵੀ ਅਧੂਰੇ ਬੈਠੇ ਨੇ ਉਹਨਾਂ ਦੀ ਵੀ ਆਵਾਜ਼ ਆ ਮੰਗ ਬੱਚਿਆਂ ਦੀ ਵੀ ਜਦ ਤੱਕ ਸਾਡੀ ਟੀਚਰ ਮੈਡਮ ਨਹੀਂ ਆਉਂਦੀ ਸੀਮਾ ਮੈਡਮ ਤੇ ਅਸੀਂ ਸਕੂਲ ਦੇ ਵਿੱਚ ਵੀ ਨਹੀਂ ਜਾਂਦੇ ਸਾਡੇ ਬੱਚੇ ਤਾਂ ਘਰੇ ਬੈਠੇ ਹੋਏ ਨੇ ਸੋ ਇਸ ਕਰਕੇ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਜਿਹੜ ਸੋ ਸਾਡੇ ਪਿੰਡ ਵਾਚਮ ਵੱਲੋਂ ਮੰਗ ਹੈ ਕਿ ਇਹ ਪ੍ਰਿੰਸੀਪਲ ਸਾਨੂੰ ਬਦਲਿਆ ਜਾਵੇ ਤੇ ਸਾਡੇ ਇੱਥੇ ਟੀਚਰ ਜਿਹੜੇ ਸੀਵਾ ਮੈਡਮਾ ਉਹਨੂੰ ਇੱਥੇ ਮੁੱਖ ਅਧਿਕਾਰਤ ਨੂੰ ਬਣਾਇਆ ਜਾਵੇ ਕਿਉਂਕਿ ਪ੍ਰਿੰਸੀਪਲ ਨੂੰ ਬਣਾਇਆ ਜਾਵੇ ਕਿਉਂਕਿ ਜਦੋਂ ਇਹ ਸਕੂਲ 10ਵੀਂ ਤੱਕ ਨਹੀਂ ਸੀ ਤਾਂ ਉਹਨਾਂ ਨੇ ਬੜਾ ਜ਼ੋਰ ਲਗਾ ਕੇ ਸੰਘਰਸ਼ ਕਰਕੇ ਸਾਡੇ ਬੱਚਿਆਂ ਨੂੰ ਇੱਥੇ 10ਵੀਂ ਤੱਕ ਸਕੂਲ ਬਣਵਾਇਆ ਔਰ ਸਾਡੇ ਵਾਰ ਸਾਹਿਬ ਵੀ ਇੱਥੇ ਸਾਡੇ ਨਾਲ ਖੜੇ ਨੇ ਇਹਨਾਂ ਦਾ ਵੀ ਪੂਰਾ ਸੰਯੋਗ ਦੀ ਇਸ ਕਰਕੇ ਇੱਕ ਮੈਡਮ ਹੈ ਸਾਡੀ ਪਰ ਕਿ ਮੈਡਮ ਅਸੀਂ ਇਹ ਵੀ ਪੁੱਛ ਰਹੇ ਸੀ ਉਹਨਾਂ ਨੂੰ ਕਿ ਉਹਦੇ ਕੋਲੋਂ 60 ਤੇ ਬੜੀ 65000 ਰੁਪਇਆ ਲਿਆ ਗਿਆ 48000 ਰੁਪਇਆ ਲਿਆ ਗਿਆ ਸਾਨੂੰ ਇਹਦੇ ਬਾਰੇ ਨਹੀਂ ਪਤਾ ਉਹਨੂੰ ਕਿਉਂ ਉਹਨੂੰ ਫੈਨ ਲਾਇਆ ਗਿਆ 65000 ਰੁਪਇਆ ਜਿਹੜੀਆਂ ਟੀਚਰਾਂ ਸਾਡੇ ਬੱਚਿਆਂ ਨੂੰ ਵਧੀਆ ਪੜਾਉਂਦੇ ਨੇ ਉਹਨਾਂ ਨੂੰ ਇਸ ਤੋਂ ਕੱਢਿਆ ਜਾਂਦਾ ਹੈ ਔਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰਕੇ ਕਰੀ ਜਾਂਦੀ ਹੈ ਤੇ ਜਦੋਂ ਅਸੀਂ ਪ੍ਰਿੰਸੀਪਲ ਨੂੰ ਪੁੱਛਦੇ ਹਾਂ ਤਾਂ ਪ੍ਰਿੰਸੀਪਲ ਵੀ ਬੁਖਰ ਜਾਂਦਾ ਹੈ ਤੇ ਡੀਓ ਅੱਗੇ ਸਾਨੂੰ ਅੱਜ ਧਮਕੀਆਂ ਦੇ ਰਿਹਾ ਸੀ ਕਿ ਜਿੱਥੇ ਤੁਸੀਂ ਜਾਣਾ ਜਾਓ ਵੀ ਮੈਂ ਜਿਹਦੀ ਬਦਲੀ ਕਰਤੀ ਕਰਤੀ ਅੱਜ ਅਸੀਂ ਬੜੇ ਸ਼ਾਂਤੀ ਦੇ ਨਾਲ ਅਸੀਂ ਆਪਣੇ ਸਕੂਲ ਤਲਾਨੀਆਂ ਹਾਈ ਸਕੂਲ ਦੇ ਵਿੱਚ ਬਾਹਰ ਬੈਠ ਕੇ ਧੰਨਾ ਲਾ ਰਹੇ ਹਾਂ ਅਗਰ ਜੇ ਸਾਡੀ ਟੀਚਰ ਵਾਪਸ ਨਹੀਂ ਆਉਗੀ ਤਾਂ ਕੱਲ ਨੂੰ ਇਸ ਤੋਂ ਜ਼ਿਆਦਾ ਧੰਨਾ ਦਿੱਤਾ ਜਾਵੇਗਾ ਇਸ ਕਰਕੇ ਸਾਡੇ ਪਿੰਡ ਵਾਲਿਆਂ ਦੀ ਮੈਡਮ ਹਾਂ ਮੈਡਮ ਬਦਲੀ ਜਾਵੇ ਇਸ ਕਰਕੇ ਪਿੰਡ ਵਾਸੀਆਂ ਵੱਲੋਂ ਇਹੀ ਬੇਨਤੀ ਹੈ ਮੇਰਾ ਨਾਮ ਰਾਜਪਾਲ ਕੋਹੜਾ ਹੈ ਤੇ ਮੈਂ 2 ਮਹੀਨੇ 22 ਕੋ ਦਲਾਣ ਕਿ ਐਜ਼ ਅ ਹੈਡਮਿਸਟ्रेस ਕੰਮ ਕਰ ਰਹੀ ਹਾਂ ਤੇ ਮਿਸ ਸੇਵਾ ਪੰਜਾਬੀ ਮਿਸਟ्रेस ਦੀ ਜੋ ਆਰਜੀ ਪ੍ਰਬੰਧ ਹੋਏ ਹੈ ਉਹ ਡੀ ਆਫਿਸ ਵੱਲੋਂ ਹੋਏ ਹਨ ਵਿਭਾਗੀ ਹਦਾਇਤਾਂ ਦੇ ਅਨੁਸਾਰ ਹੋਏ ਹਨ ਤੇ ਜਿਹੜੇ ਸਕੂਲ ਵਿੱਚ ਉਹਨਾਂ ਨੂੰ ਭੇਜਿਆ ਗਿਆ ਉੱਥੇ ਸਿੰਗਲ ਟੀਚਰ ਹੈ ਤੇ ਦਾਖਲਾ ਮਹੀਮਾ ਪ੍ਰਭਾਵਿਤ ਨਾ ਹੋਵੇ ਤਾਂ ਕਿਲੇ ਵਾਅਦੇ ਕਰਨ ਵਾਸਤੇ ਉਹਨਾਂ ਨੂੰ ਆਰਜੀ ਪ੍ਰਬੰਧ ਉਹਨਾਂ ਦਾ 2 ਮਹੀਨੇ ਵਾਰਸੀ ਕੀਤਾ ਗਿਆ 2 ਮਹੀਨੇ ਬਾਅਦ ਡੀਓ ਸਾਹਿਬ ਨੇ ਪ੍ਰੋਸ ਅਦਵਾਇਆ ਕਿ ਵਾਪਸ ਆ ਜਾਣਗੇ ਠੀਕ ਹੈ ਜੀ ਤੇ ਇਸ ਬਦਲੀ ਨਾਲ ਬਦਲੀ ਨਹੀਂ ਹੈ ਇਹ ਇਸ ਆਰਜੀ ਪ੍ਰਬੰਧ ਨਾਲ ਮੇਰਾ ਤੇ ਮੇਰੇ ਸਕੂਲ ਦਾ ਕੋਈ ਮਤਲਬ ਨਹੀਂ ਹੈ ਠੀਕ ਹੈ ਜੀ ਇਹ ਸਾਰੀਆਂ ਅਫਵਾਹਾਂ ਜੋ ਐਲੀਗੇਸ਼ਨ ਲਾਏ ਜਾ ਰਹੇ ਹਨ ਉਹ ਸਾਰੇ ਝੂਠੇ ਨੇ ਪੈਸੇ ਦਾ ਵੀ ਐਲੀਗੇਸ਼ਨ ਹੈਗਾ ਇਸ ਤਰ੍ਹਾਂ ਨਹੀਂ ਜੀ ਜੋ ਜੋ ਵੀ ਐਲੀਗੇਸ਼ਨ ਕਿਸੇ ਵੀ ਤਰ੍ਹਾਂ ਦੇ ਹੈ ਪੈਸੇ ਨਾਲ ਸੰਬੰਧਿਤ ਹੈ ਉਹ ਸਾਰੇ ਝੂਠੇ ਹੈ ਜੀ ਇਦਾਂ ਦੀ ਇਸ ਵਿੱਚ ਕੋਈ ਸਚਾਈ ਨਹੀਂ ਨੀਰੀ ਹਵਾਏ ਉਹ ਤੇ ਇਸ پورے ਮਾਮਲੇ ਦੇ ਉੱਪਰ ਸਕੂਲ ਦੇ ਹੈੱਡ ਟੀਚਰ ਨੇ ਕਿਹਾ ਹੈ ਕਿ ਬਦਲੀ ਡੀਓ ਦਫ਼ਤਰ ਵੱਲੋਂ ਹੋਈ ਹੈ ਤੇ ਇਸ ਦੇ ਵਿੱਚ ਉਹਨਾਂ ਦਾ ਕੋਈ ਵੀ ਰੋਲ ਨਹੀਂ ਹੈ ਜਗਪੰਨੀ ਟੀਵੀ ਦੇ ਲਈ ਫਤਿਹਗੜ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ